ਪੰਜਾਬ ਸਰਕਾਰ ਵੱਲੋਂ ਗੈਂਗਸਟਰਾਂ ਵਿਰੁੱਧ ਆਪਰੇਸ਼ਨ ਪ੍ਰਹਾਰ ਤਹਿਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਰਚ ਅਭਿਆਨ ਚਲਾਇਆ ਗਿਆ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਅੱਜ ਸਵੇਰ ਤੋਂ 72 ਘੰਟਿਆਂ ਲਈ ਗੈਂਗਸਟਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਆਪਰੇਸ਼ਨ ਪ੍ਰਹਾਰ ਚਲਾਇਆ ਗਿਆ। ਜਾਣਕਾਰੀ ਦਿੰਦੇ ਹੋਏ ਡੀਆਈਜੀ ਸੰਜੀਵ ਕੁਮਾਰ ਰਾਮਪਾਲ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਅੱਜ ਪੂਰੇ ਪੰਜਾਬ ਅੰਦਰ 72 ਘੰਟਿਆਂ ਲਈ ਦੂਜੀ ਵਾਰ ਆਪਰੇਸ਼ਨ ਪ੍ਰਹਾਰ ਚਲਾਇਆ ਜਾ ਰਿਹਾ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਕਰਕੇ 34 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੋਰ ਵੀ ਇਤਰਾਜ਼ਯੋਗ ਸਮੱਗਰੀ ਬਰਾਮਦ ਕੀਤੀ ਗਈ ਹੈ।
ਆਪਰੇਸ਼ਨ ਪ੍ਰਹਾਰ ਦਾ ਦੂਜੀ ਵਾਰ ਜਿਹੜਾ ਹੈਗਾ ਉਹ ਗੈਂਗਸਟਰਾਂ ਖਿਲਾਫ ਕਾਰਵਾਈ ਕੀਤੀ ਗਈ ਹੈ, ਤਾਂ ਕਿੰਨੇ ਜਿਹੜੇ ਸੀ ਮੁਲਾਜ਼ਮ ਸੀ ਜਿਹੜੇ ਜ਼ਿਲ੍ਹੇ ਦੇ ਵਿੱਚ ਲਾਏ ਗਏ ਸੀ ਆਪਰੇਸ਼ਨ ਤੇ, ਕੀ ਕੁਛ ਜਿਹੜਾ ਹੈ?
ਆਪਰੇਸ਼ਨ ਪ੍ਰਹਾਰ-2 ਦੇ ਤਹਿਤ ਜ਼ਿਲ੍ਹੇ ਦੇ 500 ਤੋਂ ਵੱਧ ਮੁਲਾਜ਼ਮ ਤੇ ਬਾਹਰੋਂ ਸਾਨੂੰ special DGP law and order ਵੱਲੋਂ 150 ਮੁਲਾਜ਼ਮ ਵੱਖਰੇ ਤੌਰ ਤੇ ਅਲਾਊਟ ਹੋਏ ਆ ਤੇ ਕੁੱਲ ਮਿਲਾ ਕੇ 650 ਮੁਲਾਜ਼ਮ ਜਿਹੜੇ ਆ ਇਸ ਆਪਰੇਸ਼ਨ ਪ੍ਰਹਾਰ-2 ਦੇ ਵਿੱਚ ਲਗਾਏ ਗਏ ਨੇ। ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ 9 ਨਾਕੇ ਜਿਹੜੇ ਆ ਸਰਹੱਦੀ ਆਪਣੇ ਜ਼ਿਲ੍ਹੇ ਦੀ ਸਰਹੱਦ ਤੇ 24 ਘੰਟੇ ਲਈ ਚੱਲਣ ਰਹੇ ਆ ਤੇ ਉਸ ਤੋਂ ਇਲਾਵਾ 13 ਨਾਕੇ ਜਿਹੜੇ ਆ ਹਰਿਆਣਾ ਤੇ ਰਾਜਸਥਾਨ ਦਾ ਜਿਹੜਾ ਬਾਰਡਰ ਲੱਗਦਾ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਨਾਲ, ਉੱਥੇ ਅੱਜ ਇਸ ਆਪਰੇਸ਼ਨ ਦੌਰਾਨ ਲਾਏ ਗਏ ਹੈ। ਤੇ ਇਸ ਪੂਰੇ ਆਪਰੇਸ਼ਨ ਦੇ ਤਹਿਤ ਸਵੇਰ 3:30 ਵਜੇ ਤੋਂ ਹੀ ਵੱਖ-ਵੱਖ ਥਾਵਾਂ ਤੇ ਰੇਡ ਜਾਰੀ ਹੈ, ਸਪੈਸ਼ਲ ਆਪਰੇਸ਼ਨ ਚਲਾਏ ਜਾ ਰਹੇ ਨੇ ਤੇ ਜਿਹੜੇ ਪੀਓਜ਼ ਹੈ, ਐਬਸਕੌਂਡਰਸ ਹੈ, ਪੁਰਾਣੇ ਮੁਕੱਦਮਿਆਂ ਦੇ ਵਿੱਚ WANTED ਨੇ, ਜਿਹੜੇ ਰਿਪੀਟਿਡ ਆਫੈਂਡਰਸ ਨੇ, ਜਿਹੜੇ ਨਸ਼ਿਆਂ ਦੇ ਵਿੱਚ ਲਿਪਤ ਨੇ, ਇਨ ਸਾਰਿਆਂ ਦੇ ਖਿਲਾਫ ਜਿਹੜੇ ਇੱਕ ਕੰਸੰਟਰੇਟਿਡ ਜਿਹੜੀ ਹੈ ਮੁਹਿੰਮ ਆਪਣੀ ਸ਼ੁਰੂ ਕੀਤੀ ਗਈ ਹੈ। ਤੇ ਜਿਵੇਂ ਤੁਹਾਨੂੰ ਡੀਆਈਜੀ ਸਾਹਿਬ ਨੇ ਦੱਸਿਆ ਕਿ ਹੁਣ ਤੱਕ ਆਪਾਂ 34 ਤੋਂ ਵੱਧ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਚੁੱਕੇ ਨੇ ਤੇ ਇਹ ਆਪਰੇਸ਼ਨ ਜਿਹੜਾ ਅਗਲੇ 72 ਘੰਟੇ ਲਈ ਜਾਰੀ ਰਹੇਗਾ ਤੇ ਇਹਦੇ ਵਿੱਚ ਜਿੰਨੇ ਵੀ ਕ੍ਰਿਮੀਨਲ ਕਿਸਮ ਦੇ ਬੰਦੇ ਆ, ਜਿਹੜੇ ਕਿ ਫਿਰੌਤੀਆਂ ਦੇ ਵਿੱਚ ਇਨਵੋਲਵਡ ਹੈ, ਗੈਂਗਸਟਰ ਟਾਈਪ ਦੇ ਬੰਦੇ ਆ, ਇਨ ਸਾਰਿਆਂ ਤੇ ਹੀ ਨੱਥ ਪਾਈ ਜਾਏਗੀ।
ਸਰ, ਜਿਵੇਂ ਚੈਕਿੰਗ ਮੰਨ ਲਓ ਕੀਤੀ ਜਾ ਰਹੀ ਹੈਗੀ ਆ ਨਾਕਿਆਂ ਤੇ, ਕੋਈ ਇਸ ਤਰ੍ਹਾਂ ਦੇ ਨਾਲ ਵੀ ਹੈਗਾ ਜਿਵੇਂ ਮੰਨ ਲਓ ਘਰਾਂ ਦੇ ਵਿੱਚ ਜਾਂ ਮੰਨ ਲਓ ਹੋਟਲਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ?
ਹਾਂਜੀ, ਦੇਖੋ, ਇਸ ਆਪਰੇਸ਼ਨ ਦੋ ਤਰ੍ਹਾਂ ਦੇ ਆਪਰੇਸ਼ਨ ਇਸ ਦੇ ਖਾਸ ਨੇ। ਇੱਕ ਆਪਰੇਸ਼ਨ ਸੀਲ, ਜਿਹਦੇ ਤਹਿਤ ਰਾਜਸਥਾਨ ਤੇ ਹਰਿਆਣਾ ਬਾਰਡਰ ਦੇ ਨਾਲ ਜਿਹੜੇ ਆਪਣੀ ਸਰਹੱਦ ਲੱਗਦੀ ਹੈ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ। ਉਸ ਤੋਂ ਇਲਾਵਾ ਹੋਟਲਸ ਤੇ ਸਰਾਵਾਂ, ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਵਿੱਚ ਕੋਈ ਬਾਹਰਲਾ ਮਾੜਾ ਅਨਸਰ, ਕੋਈ ਸ਼ਰਾਰਤੀ ਕਿਸਮ ਦਾ ਵਿਅਕਤੀ ਨਾ ਛੁਪਿਆ ਹੋਵੇ ਤੇ ਉਹਨਾਂ ਦੀ ਚੈਕਿੰਗ ਵੀ ਬਦਸਤੂਰ ਜਾਰੀ ਹੈ।
ਸਰ, ਇਸ ਤਰ੍ਹਾਂ ਦੇ ਨਾਲ ਨੱਥ ਮੰਨ ਲਓ ਗੈਂਗਸਟਰਾਂ ਦੇ ਜਾਂ ਗਲਤ ਅਨਸਰਾਂ ਤੇ ਜਿਹੜਾ ਮੰਨ ਲਓ ਲੋਕਾਂ ਦਾ ਸਹਿਯੋਗ ਰਹਿੰਦਾ ਹੈਗਾ, ਕੀ ਅਪੀਲ ਕਰਨਾ ਚਾਹੋਗੇ ਕਿ ਇਹੋ ਜਿਹੇ ਸਹਿਯੋਗ ਹੈ ਜਿਹੜਾ ਪੁਲਿਸ ਦੇ ਨਾਲ ਲੋਕਾਂ ਨੂੰ ਕਰਨਾ ਚਾਹੀਦਾ?
ਦੇਖੋ, ਲੋਕਾਂ ਤੋਂ ਸਾਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਿਹਾ ਹੈ। ਜਿਹੜਾ ਆਪਰੇਸ਼ਨ ਪ੍ਰਹਾਰ 1 ਵੀ ਲਾਂਚ ਹੋਇਆ ਸੀਗਾ, ਉਹਦੇ ਵਿੱਚ ਵੀ ਲੋਕਾਂ ਵੱਲੋਂ ਸਾਨੂੰ ਜਿਹੜੇ ਇਨਪੁਟਸ ਦਿੱਤੇ ਗਏ ਸੀਗੇ, ਉਹਦੇ ਤੇ ਹੀ ਕਾਰਵਾਈ ਕਰਦੇ ਹੋਏ ਜ਼ਿਲ੍ਹਾ ਮੁਕਤਸਰ ਸਾਹਿਬ ਦੀ ਪੁਲਿਸ ਨੇ ਤਕਰੀਬਨ 170 ਬੰਦੇ ਉਸ ਆਪਰੇਸ਼ਨ ਪ੍ਰਹਾਰ 1 ਦੇ ਤਹਿਤ ਗ੍ਰਿਫਤਾਰ ਕੀਤੇ ਸੀਗੇ। ਤੇ ਹੁਣ ਵੀ ਸਾਡੇ ਕੋਲ ਜੇ ਸਾਨੂੰ ਇਹ 20 ਦਿਨ ਦਾ ਸਮਾਂ ਵਿੱਚ ਮਿਲਿਆ ਹੈ, ਇਹਦੇ ਵਿੱਚ ਲੋਕਾਂ ਨੇ ਸਾਨੂੰ ਬੜਾ ਕੋਆਪਰੇਟ ਕੀਤਾ, ਸਾਡੇ ਨਾਲ ਇਨਪੁਟ ਸ਼ੇਅਰ ਸਾਂਝੇ ਕੀਤੇ। ਉਹ ਸਾਰੇ ਇਨਪੁਟ ਜਿਹੜੇ ਸੀਗੇ ਅਸੀਂ ਕਲੈਕਟ ਕਰਕੇ ਜਿਹੜਾ ਆਪਰੇਸ਼ਨ ਪ੍ਰਹਾਰ-2 ਇਹ ਚਲਾਇਆ ਗਿਆ ਹੈ। ਤੇ ਜਿਹੜੇ ਉਹ ਇਨਪੁਟਸ ਹੈ, ਉਹਨਾਂ ਦੀ ਜਿਹੜੇ ਬੰਦੇ ਨੇ ਪ੍ਰੋਵਾਈਡ ਕੀਤੇ ਸੀਗੇ, ਉਹਨਾਂ ਦੀ ਜਿਹੜੀ ਸੂਚਨਾ ਹੈ ਉਹ ਗੁਪਤ ਰੱਖੀ ਗਈ ਹੈ ਤੇ ਅੱਗੇ ਉਸ ਦੇ ਤਹਿਤ ਕਾਰਵਾਈ ਕੀਤੀ ਜਾਏਗੀ।
ਪੰਜਾਬ ਪੁਲਿਸ ਵੱਲੋਂ ਇਹ ਦੂਜੀ ਵਾਰੀ 72 ਘੰਟੇ ਦਾ ਗੈਂਗਸਟਰ ਤੇ ਵਾਰ ਨਿਕਨੇਮ ਪ੍ਰਹਾਰ ਨਾਂ ਦੇ ਆਪਰੇਸ਼ਨ ਨੂੰ ਲਾਂਚ ਕੀਤਾ ਗਿਆ। ਇਹ ਲਗਾਤਾਰ ਅਗਲੇ 3 ਦਿਨ ਚਾਲੂ ਹੋਏਗਾ। ਪਹਿਲਾ ਆਪਰੇਸ਼ਨ ਜਿਹੜਾ ਸੀ 20 ਤਰੀਕ ਨੂੰ, 20 ਜਨਵਰੀ ਨੂੰ ਹੋਇਆ ਸੀਗਾ। ਇਹਦੇ ਵਿੱਚ ਇੰਟੈਲੀਜੈਂਸ ਬੇਸਡ ਜਿੰਨੀ ਵੀ ਇਨਫੋਰਮੇਸ਼ਨ ਹੈ, ਉਹਦੇ ਉੱਤੇ ਆਪਰੇਸ਼ਨ ਕੀਤੇ ਜਾਂਦੇ ਨੇ। ਸਾਨੂੰ district administration, counter intelligence wing, central ਏਜੰਸੀਆਂ ਜਾਂ ਹੋਰ ਵੀ ਕਿਸੇ ਏਜੰਸੀ ਤੋਂ ਅਗਰ ਇਨਫੋਰਮੇਸ਼ਨ ਮਿਲਦੀ ਹੈ, ਉਹਨੂੰ ਪਹਿਲਾਂ ਹੀ ਡਿਸਟ੍ਰਿਕਟ ਨਾਲ ਸ਼ੇਅਰ ਕਰਕੇ ਆਪਰੇਸ਼ਨ ਪਲਾਨ ਕੀਤੇ ਜਾਂਦੇ ਨੇ ਤੇ ਉਹਦੇ ਸਿਲਸਿਲੇ ਦੇ ਵਿੱਚ ਹੀ ਅੱਗੇ ਵਧਿਆ ਜਾਂਦਾ ਹੈ। ਅੱਜ ਸਵੇਰ ਤੋਂ ਜਿਹੜੀ ਅਸੀਂ ਕਾਰਵਾਈ ਕੀਤੀ ਹੈ, ਉਹਦੇ ਵਿੱਚ ਅਸੀਂ 34 ਅਰੈਸਟ ਹਾਲੇ ਤੱਕ ਪਾ ਚੁੱਕੇ ਹਾਂ, ਜਿਹਦੇ ਵਿੱਚ ਕੁਝ ਪ੍ਰੋਕਲੇਮਡ ਆਫੈਂਡਰਸ ਅਸੀਂ ਫੜੇ ਨੇ, ਜਿਹਦੇ ਵਿੱਚ ਕੁਝ ਅਸੀਂ ਹੀਨੀਅਸ ਕ੍ਰਾਈਮ ਦੇ ਜਿਹੜੇ ਮੁਜਰਮ ਸੀ, ਉਹਨਾਂ ਨੂੰ ਵੀ ਬੁੱਕ ਕੀਤਾ, ਕੁਝ ਅੱਛੀਆਂ ਰਿਕਵਰੀਆਂ ਵੀ ਹੋਈਆਂ।
चेतावनी क्या देना चाहोगे लोगों को जो वहाँ पे
ਲੋਗੋਂ ਕੋ, ਖਾਸ ਕਰਕੇ ਗੈਂਗਸਟਰਾਂ ਨੂੰ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਟਾਰਗੇਟ ਕਿਲਿੰਗਸ, ਐਕਸਟੋਰਸ਼ਨ, ਧਮਕੀਆਂ ਬੰਦ ਕਰ ਦਿਓ, ਨਹੀਂ ਤੇ ਲਾਅ ਦੇ ਮੁਤਾਬਕ ਜਿੰਨੀ ਵੀ ਸਖਤ ਤੋਂ ਸਖਤ ਕਾਰਵਾਈ ਹੋ ਸਕਦੀ ਹੈ, ਉਹ ਅਸੀਂ ਕਾਰਵਾਈ ਕਰਾਂਗੇ।
ਸਰ, ਆਪਰੇਸ਼ਨ ਪ੍ਰਹਾਰ ਤਹਿਤ ਅੱਜ ਇੱਕ ਪੁਲਿਸ ਮੁਲਾਜ਼ਮ ਦੀ ਜਿਹੜੀ ਹੈ ਅਟੈਕ ਦੇ ਕਾਰਨ ਡੈਥ, ਕੀ ਕਹਿਣਾ ਚਾਹੋਗੇ? ਜਿਹੜਾ ਪੁਲਿਸ ਜਿਹੜੀ ਹੈ ਇਹ ਵਧੀਆ ਤਰੀਕੇ ਨਾਲ ਵੀ ਬਹੁਤ ਹੋ ਰਹੀ ਹੈ, ਉਹਨਾਂ ਕੰਮ ਕਰ ਰਹੀ ਹੈ।
ਇਹਦੇ ਵਿੱਚ ਜਿਹੜਾ ਪਿਛਲਾ ਆਪਰੇਸ਼ਨ ਚੱਲਿਆ ਸੀਗਾ, ਉਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਤਕਰੀਬਨ 12,000 ਐਕਸਕਲੂਸਿਵ ਮੁਲਾਜ਼ਮ ਜਿਹੜੀ ਜ਼ਿਲ੍ਹਾ ਦੀ ਪੁਲਿਸ ਸੀ, ਉਸ ਤੋਂ ਇਲਾਵਾ ਪ੍ਰੋਵਾਈਡ ਕੀਤੇ ਗਏ ਸੀ ਤਾਂ ਕਿ ਸਾਈਮਲਟੇਨੀਅਸਲੀ ਆਪਰੇਸ਼ਨ ਲਾਂਚ ਕੀਤਾ ਜਾਵੇ ਸਾਰੇ ਡਿਸਟ੍ਰਿਕਟਸ। ਹੁੰਦਾ ਕੀ ਹੈ ਕਿ ਇੱਕ ਬੰਨੇ ਅਸੀਂ ਆਪਰੇਸ਼ਨ ਕਰਦੇ ਹਾਂ, ਮੁਜਰਮ ਭੱਜ ਕੇ ਦੂਜੇ ਜ਼ਿਲ੍ਹੇ 'ਚ ਜਾ ਵੜਦੇ ਨੇ ਜਾਂ ਦੂਜੇ ਕਿਸੇ ਥਾਂ ਤੇ ਚਲੇ ਜਾਂਦੇ ਨੇ। ਇਸ ਚੀਜ਼ ਨੂੰ ਰੋਕਣ ਵਾਸਤੇ ਅਸੀਂ ਸਪੈਸ਼ਲ ਟੀਮਾਂ, ਯੂਨਿਟਸ ਕ੍ਰੀਏਟ ਕੀਤੇ ਨੇ, ਸਪੈਸ਼ਲ ਟੀਮਾਂ ਬਣਾਈਆਂ ਨੇ, ਜਿਹਦੇ ਵਿੱਚ ਪੂਰੇ ਪੰਜਾਬ ਦੇ ਅੱਜ ਸਵੇਰ ਤੋਂ ਹੀ ਆਪਰੇਸ਼ਨ ਲਾਂਚ ਕੀਤੇ ਜਾ ਰਹੇ ਨੇ।
ਸਰ, ਅੱਜ ਮੁਲਾਜ਼ਮ ਦੀ ਡੈਥ ਹੋਈ ਹੈ ਸਾਨੂੰ ਆਪਰੇਸ਼ਨ ਦੌਰਾਨ ਪ੍ਰਹਾਰ ਦੇ ਦੌਰਾਨ, ਕੀ ਕਹਿਣਾ ਚਾਹੋਗੇ? ਮੁਕਤਸਰ ਦਾ ਮੁਲਾਜ਼ਮ ਸੀ ਉਹ, ਜੋ ਮੁਕਤਸਰ ਸੀਗਾ, ਉਹਦੀ ਡੈਥ ਹੋਈ ਹੈ।
कोई सहायता?
ਉਹ ਇੱਕ ਬੜੀ ਮੰਦਭਾਗੀ ਘਟਨਾ ਆ, ਮਤਲਬ ਉਹਨੂੰ ਮੁਲਾਜ਼ਮ ਨੂੰ ਹਾਰਟ ਅਟੈਕ ਆਇਆ ਸੀਗਾ, ਜਿੱਦਾਂ ਮੈਨੂੰ ਦੱਸਿਆ ਗਿਆ, ਉਹਦੇ ਕਰਕੇ ਉਹਦੀ ਡੈਥ ਹੋਈ।
ਸਰ, ਕੋਈ ਸਹਾਇਤਾ ਮਿਲੇਗੀ ਚਲੋ ਜੇ?
ਜੋ ਡਿਪਾਰਟਮੈਂਟ ਵੱਲੋਂ ਸਹਾਇਤਾ ਦਿੱਤੀ ਜਾਂਦੀ ਹੈ, ਉਹ ਪੂਰੀ ਦੀ ਪੂਰੀ ਅਸੀਂ ਉਸ ਪਰਿਵਾਰ ਦੇ ਨਾਲ ਖੜੇ। ਉਹ ਸਾਡਾ ਆਪਣਾ ਮੁਲਾਜ਼ਮ ਸੀਗਾ, ਸਾਡਾ ਆਪਣਾ ਭਾਈ, ਸਾਡਾ ਕੁਲੀਗ ਸੀਗਾ। ਜੋ ਵੀ ਉਹਦੀ ਉਹ ਬਣਦੀ ਹੈ, ਉਹ ਸਾਰੀ ਦੀ ਸਾਰੀ ਉਹਨੂੰ ਦਿੱਤੀ ਜਾਏ।